ਮੇਰੇ ਹਸਬੰਦ ਦੀ ਡੈਥ 2023 21 ਜਨਵਰੀ 2023 ਨੂੰ ਹੋਈ ਸੀ ਤੇ ਰਕੇਸ਼ ਮੇਰੇ ਕੋਲ 2019 ਤੋਂ ਆਇਆ ਸੀ ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਆ ਗਿਆ ਤੇ ਅਸੀਂ ਬਹੁਤ ਪਰੇਸ਼ਾਨ ਕਰਦਾ ਸੀ ਆਪਣੇ ਪਾਪਾ ਨੂੰ ਵੀ ਤੇ ਉਹਨਾਂ ਨੂੰ ਫਿਰ ਇਹਨੇ ਨਸ਼ਾ ਸ਼ੁਰੂ ਕਰ ਦਿੱਤਾ ਤੇ 2021 ਜਨੂ ਕੱਲੇ ਅਸੀਂ ਸੈਂਟਰ ਭੇਜਿਆ ਸੀ ਉੱਥੇ ਆਪਣਾ ਜਲੰਧਰ ਦੇ ਅੱਗੇ ਤੇ ਉੱਥੇ ਇਹ ਰਿਹਾ ਆ ਕੇ ਆਂਦੇ ਉੱਥੇ ਰਿਹਾ 3 ਮਹੀਨੇ 3 ਮਹੀਨੇ ਆ ਕੇ ਇਹਨੇ ਫਿਰ ਅ ਅਨਨ ਦੀ ਡੈਕਟਲ ਐਂਡ ਹੋਰ ਬੀਫਰ ਤੈਜ ਤੇ ਐਨ ਐਫ ਐ ਨਸ਼ੇ ਸ਼ੁਰੂ ਕਰ ਦਿੱਤੇ ਤੇ ਨਸ਼ਾ ਸ਼ੁਰੂ ਕਰ ਦਿੱਤਾ ਤੇ ਫਿਰ ਉਹ ਹੀ ਹਰਕਤਾਂ ਸਮਾਨ ਤੋੜਨਾ ਗਾਲਾਂ ਕੱਢਣੀਆਂ ਇਹ ਉਹ ਫਿਰ ਅਸੀਂ ਸਾਰੇ ਪਰਿਵਾਰ ਨੇ ਸਲਾਹ ਕੀਤੀ ਕਿ ਇਹਨੂੰ ਫੇਰ ਇੱਕ ਵਾਰੀ ਦਾ ਨਸ਼ਾ ਛੁਡਾ ਲਈਏ ਤੇ ਇਹਨੂੰ ਸੈਂਟਰ ਭੇਜ ਦਈਏ ਉੱਥੇ ਭੇਜਿਆ ਉੱਥੋਂ ਆ ਆ ਗਿਆ ਫਿਰ ਮੈਨੂੰ ਦਾਖਲ ਕਰਾਇਆ ਇੱਥੇ ਭਾਟਿਆ ਨਰਸਿੰਗ ਭਾਟਿਆ ਨਿਊ ਸੈਕਟਰ ਸਾਈਕੀਟਰੀ ਇਹ 2023 ਦੀ 2023 ਜੂਨ ਦੀ ਅਨਨ 2023 ਅਕਤੂਬਰ ਦੇ ਉੱਥੇ 7 ਦਿਨ ਰਿਹਾ ਫਿਰ ਘਰ ਆ ਕੇ ਜੋ ਡਾਕਟਰ ਨੇ ਦਵਾਈਆਂ ਕਹਿਣੀਆਂ ਸੀ ਇਹਨੂੰ ਦਿੱਤੀਆਂ ਤੇ ਸਾਲ ਸਾਲ ਕੁ ਬਾਅਦ ਦਿੱਤੀਆਂ ਇਹਨੂੰ ਦਵਾਈਆਂ ਠੀਕ ਰਿਹਾ ਜਦੋਂ 2005 ਚੜਿਆ ਤੇ ਇਹਨੇ ਹੌਲੀ ਹੌਲੀ ਨਾ ਮਤਲਬ ਯਾਰ ਦੀ ਬੋਲਣਾ ਸ਼ੁਰੂ ਕਰ ਦਿੱਤਾ ਮੈਂ ਕਿਹਾ ਰਾਏ ਤੂੰ ਕਿਉਂ ਐਸਾ ਬੇਟਾ ਬੋਲਣਾ ਸਵਾ ਸਾਲ ਤੋਂ ਬੜਾ ਠੀਕ ਰਿਹਾ ਨਹੀਂ ਮਾਮਾ ਮੇਰੀ ਐਸਾ ਹੀ ਆਦਾਸਾ ਮੈਂ ਕਿਹਾ ਅੱਛਾ ਬਸ ਫਰਵਰੀ ਤੋਂ ਜੂ ਇਹਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਮੈਨੂੰ ਮੈਨੂੰ ਆਪਣਾ ਇਹਨੇ ਇਹਨਾ ਟੌਰਚਰ ਕਰਨਾ ਦਿਨ ਚੜਨਾ 4-5 ਵਜੇ ਮੈਨੂੰ ਉਠ ਉਠ ਮੇਰੇ ਸਾਹਮਣੇ ਕੁਰਸੀ ਪਈ ਹੁਣ ਦਿਸੋਥੇ ਬਹਿ ਜਾਂਦਾ ਸੀ ਤੇ ਆਪਣਾ ਟੌਰਚਰ ਗਾਲਾਂ ਗੰਦੀਆਂ ਗੰਦੀਆਂ ਕੱਢ ਰੀਆਂ ਮਨ ਮੈਂ ਨਹੀਂ ਆ ਤੇ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਹਿੰਦਾ ਚਲੋ ਕੋਈ ਗੱਲ ਨਹੀਂ ਮੈਂ ਦੇ ਕੋਲ ਨੱਕ ਡਰ ਕੇ ਇਸ ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ ਕਿਸੇ ਦਾ ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਮ ਲੱਗਦਾ ਸੀ ਮੈਂ ਮਾਰੀ ਜਾਣਾ ਫਿਰ ਮੈਂ ਡਾਕਟਰ ਇੱਥੇ ਹਰਿਆ ਨਿਊਰੋ ਦਾ ਡਾਕਟਰ ਡਾਕਟਰ ਮੈਨੂੰ ਨਾ ਮੈਡੀਕਲ ਹਸਪੀਟਲ ਦੇ ਸਾਹਮਣੇ ਡਾਕਟਰ ਵਿਕਾਸ ਵਿਕਾਸ ਸ਼ਰਮਾ ਉਹਨੂੰ ਦਿਖਾਇਆ ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਕ ਡਪਾਟੀਆਂ ਹਸਪੀਟਲ ਦਾ ਹਾਰਟ ਸਪੈਸ਼ਲਿਸਟਾਂ ਉਹਨਾਂ ਨੂੰ ਦਿਖਾਇਆ ਤੇ ਉਹ ਕੰਦੇ ਉਹਨਾਂ ਨੇ ਮੇਰੀ ECG ਵੀ ਕੀਤੀ ਉਹ ਵੀ ਕੀਤੀ ਕੰਦੇ ਆਂਟੀ ਸੋਚਿਆ ਨਾ ਕਰੋ ਦਿਮਾਗ ਦਾ ਪ੍ਰੈਸ਼ਰ ਹੈਗਾ ਤੁਹਾਡਾ ਫਿਰ ਮੈਂ ਠੀਕ ਨਹੀਂ ਹੋਈ ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸਖਾਦੀ ਐਨੇ ਐਨੇ ਮੈਨੂੰ ਟਾਰਚਰ ਐਨੀਆਂ ਨੀ ਗੰਦੀਆਂ ਗਾਲਾਂ ਰੋਜ਼ ਪੁੱਤਾਂ ਪਾਣੀਆਂ ਡੁੱਬ ਮਰ ਐਚ ਸ਼ਰੂਪ ਨਾ ਕਾ ਡੁੱਬ ਮਾਰੇ ਰੇ ਮੈਂ ਕਿਹਾ ਅੱਛਾ ਕੋਈ ਗੱਲ ਨਹੀਂ ਮੈਂ ਡਰ ਡਰ ਕੇ ਦੇਖ ਲਉ ਜੇ ਮੇਰੇ ਘਰ ਕੋਈ ਮੇਰੇ ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ ਮੇਰੇ ਤੇ ਕਿਉਂ ਮੇਰੀ ਨੂੰ ਮੇਰਾ ਕੋਈ ਨਹੀਂ ਆਂਦਾ ਸਿਰਫ ਰਗ ਆਇਆ ਇੱਕ ਦੋ ਬਰੀ ਗਾਲਾਂ ਉਹਨੂੰ ਵੀ ਕਹਿਣਾ ਹੈਲੋ ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਆਂ ਕਰ ਉਹਨੂੰ ਗਾਲਾਂ ਕੱਢ ਕੱਢ ਕੇ ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਆਂ ਗਾਲਾਂ ਹੁਣ ਕਿਉਂ ਨਹੀਂ ਤੂੰ ਆ ਰਿਹਾ ਆ ਬਚਾਉਣ ਆਪਣੇ ਮਾਂ ਨੂੰ ਤੇ ਮੈਂ ਕਹਿੰਦਾ ਰਗੂ ਨਾ ਹੀ ਇਹ ਬੜਾ ਤਾਕਤਵਰ ਐ ਵੀ ਤੇਰੀਆਂ ਲਕੰਦਾਂ ਸੀ ਜਿਹੜਾ ਵੀ ਆਏਗਾ ਉਹਦੀਆਂ ਲੱਤਾਂ ਵੱਢ ਦੇਵਾਂਗਾ ਉਹਦਾ ਨਾਮ ਕੋਈ ਸੀ ਇਹਦਾ ਅਗੋਂ ਮੇਰਾ ਛੋਟਾ ਬੇਟਾ ਚੰਡੀਗੜ੍ਹ ਰਹਿੰਦਾ ਫੇਰ ਮੈਂ ਇੰਨੇ ਪਰੇਸ਼ਾਨ ਹੋ ਗਏ ਮੈਂਨੇ ਦੁਖੀ ਹੋ ਗਈ ਮੈਨੂੰ ਮੈਨੂੰ ਲੱਗੇ ਕਿ ਮੈਂ ਮਾਰੀ ਜਾਣਾ ਜਾਂ ਮੈਨੂੰ ਅਟੈਕ ਹੀ ਆ ਜਾਣਾ ਫੇਰ ਇਹਨੇ ਰੋਜ਼ ਸਵੇਰੇ ਬਸ ਸਾਰੇ ਘਰ ਦੀਆਂ ਬੱਤੀਆਂ ਜਗਾਉਣੀਆਂ ਚੱਲ ਚੱਲ ਉੱਠ ਉੱਠ ਤੂੰ ਐ ਸਾਈਨ ਕਰਨਾ ਕਿ ਨਹੀਂ ਕਰਨਾ ਮੇਲਾ ਮੁੰਦੇ ਰੇ ਨਾ ਮੈਂ ਕਹਿੰਦਾ ਨੇ ਐਨੇ ਚੁੱਕ ਗਏ ਸੀੜੀਆਂ ਮੇਰੇ ਘਰ ਦੀਆਂ ਤਿੰਨ ਤੋੜ ਦਿੱਤੀਆਂ ਤਿੰਨਾਂ ਗਮਰੀਆਂ ਦੀਆਂ ਮਤਲਬ ਜੀ ਸਾਈਨ ਕਿਹੜੀ ਚੀਜ਼ ਤੇ ਕਰਾਉਂਦੇ ਸੀ ਚੈੱਕ ਤੇ ਸਾਈਨ ਕਰਾਉਂਦਾ ਸੀ ਨਾ ਕਿ ਬਾਈ ਉਹ ਰਚੋ ਪੈਸਾ ਲੈਣਾ ਹੈ ਬੈਂਕ ਚੋਂ ਪੈਸਾ ਲੈਣਾ ਕਿੰਨੇ ਚੈੱਕ ਤੇ ਸਾਈਨ ਕੀਤੇ ਐ ਇਹਦੇ ਚ 4-5 ਚੈੱਕ ਤੇ ਹੋਣਗੇ ਲੋਟਰ ਕਿੰਨੀ ਕੀ ਰਕਮ ਤੁਹਾਡੇ ਕੋਲ ਇਸ ਦੀ ਜਬਰਦਸਤੀ ਕਰੀਏ ਰਾਜੀ ਅ ਮੇਰਾ ਖਿਆਲ ਹੈ ਉਸ ਤਰ੍ਹਾਂ ਤੇ ਇਹ ਕਾਫੀ ਲੈ ਕੇ ਜਾ ਚੁੱਕਾ ਹੁਣ ਮੈਂ ਬਪਾ ਦੇ ਹੁੰਦੇ ਵੀ ਲਿੱਤੀ ਬਪਾ ਤੇ ਬਾਅਦ ਤੋਂ ਵੀ ਲਿੱਤੀ ਅਨੇ ਤੇ ਮੈਂ ਕਿਹਾ ਉਹਨਾਂ ਛੋਟੇ ਦਾ ਵੀ ਤੇ ਵਿੱਚ ਹਿੱਸਾ ਦਾ ਪਹਿਲੇ ਉਹਨੂੰ ਵੀ ਤੇ ਦੇ ਦਈਏ ਨਾ ਤੂੰ ਸਾਈਨ ਕਰਾਨਾ ਜੋ ਵੀ ਆ ਜੜੀ ਵੀ ਤੂੰ ਲੈਣਾ ਚੀਜ਼ ਉਹ ਛੋਟੇ ਨੂੰ ਵੀ ਤੇ ਦੇਣੀ ਆ ਨਾ ਉਹਨੇ ਤੇ ਉਹਨੂੰ ਸੀਗਾ ਮੈਂ ਸਭ ਕੁਝ ਮੈਂ ਹੀ ਹੜੱਪ ਕਰ ਲਵਾਂ ਤੇ ਮੈਂ ਕਿਹਾ ਸਨ ਜਦਾ ਮੈਨੂੰ ਡਰਾ ਡਰਾ ਕੇ ਤਮ ਕਾ ਤਮ ਕਾ ਆਕੇ ਇਹ ਕੰਮ ਕਰਨਾ ਤੂੰ ਮੈਂ ਦੀ ਸ਼ਕਲ ਦੇਖਣੀ ਹੈ ਦੀਆਂ ਅੱਖਾਂ ਦੇਖਣੀਆਂ ਮੈਂ ਕਹਿੰਨਾ ਹਾਂ ਹਾਂ ਕਰਨਾ ਜੇ ਨਾ ਕਰਦੇ ਸੇ ਚੁੱਕ ਚੁੱਕੇ ਚੀਜ਼ਾਂ ਟੇਬਲ ਦੀਆਂ ਡਾਈਨਿੰਗ ਟੇਬਲ ਦੀਆਂ ਮੇਰੀਆਂ ਕੁਰਸੀਆਂ ਕੀ ਸ਼ੀਸ਼ੇ ਕੀ ਸ਼ੀਸ਼ੇ ਦੀਆਂ ਟੇਬਲਾਂ ਕੀ ਫ੍ਰਿਜ ਜਿੱਕੀਆਂ ਨੇ ਸਾਰਾ ਪੁਸ਼ਪ ਅਨ ਸੁਟਸਟੇ ਤੁਹਾਡੇ ਵੱਲੋਂ ਆਪਣੇ ਬੇਟੇ ਦੇ ਬਾਰੇ ਕੋਈ ਸ਼ਿਕਾਇਤ ਦਿੱਤੀ ਗਈ ਹੈ ਇਸ ਮਾਮਲੇ ਦੇ ਵਿੱਚ ਹਾਂਜੀ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਆਪਣੇ ਬੇਟੇ ਦੇ ਉੱਪਰ ਨਹੀਂ ਮੈਂ ਅਪ੍ਰੈਲ ਚ ਅਪ੍ਰੈਚ ਵੀ ਆਈ ਨਾ ਮੈਨੂੰ ਬਹੁਤ ਤੰਗ ਕੀਤਾ ਸੀਗਾ ਤੇ ਉਦੋਂ ਮੈਂ ਤੇ ਆਪਣੀ ਬੇਟੀ ਵੱਲ ਚਲੀ ਗਈ ਸੀਗੀ ਉੱਥੇ ਆਰਪੀ ਸਟੇਟ ਉੱਥੋਂ ਮੈਂ ਆਈਆਂ 20 ਤਰੀਕ ਨੂੰ 16 ਇੱਕ ਨੂੰ ਮਜੀਠਾ ਰੋਡ ਜਿਹੜੀ ਉਹ ਵੈ ਨਾ ਚੌਕੀ ਉੱਥੇ ਬੱਤੀ ਸੀ ਕਿਸੇ ਪੁਲਿਸ ਵਾਲੇ ਨੇ ਸਾਡਾ ਸਾਥ ਨਹੀਂ ਦਿੱਤਾ ਦੋ ਆਏ ਸੀ ਉਸੇ ਵੱਲੇ ਚਲੇ ਗਏ ਵਾਪਸ ਕਿ ਇਹ ਤੇ ਇਹਨਾਂ ਦੇ ਘਰ ਦਾ ਮਾਮਲਾ ਹੈ ਅਸੀਂ ਕੀ ਕਰਨਾ ਚਲੋ ਅਸੀਂ ਚੱਲੀਏ ਸਾਡੀ ਕੋਈ ਸੁਣਵਾਈ ਨਹੀਂ ਡਿਸਟਰਬ ਹੈ ਜੀ ਹਾਂਜੀ 멘ਟਲੀ ਡਿਸਟਰਬ ਹੈ ਨਹੀਂ ਬਸ ਸਰ ਇਹਦੀਆਂ ਦਵਾਈਆਂ ਦੁਵਾਈਆਂ ਚੱਲੀਆਂ ਵਿੱਚ 멘ਟਰੀ ਥੋੜਾ ਜਿਸ ਤਰ੍ਹਾਂ ਹੋਏਗਾ ਇਹ ਥੋੜਾ ਬੋਤਾ ਇੰਨਾ ਬੰਦਾ ਮਤਲਬ ਨਹੀਂ ਕਰ ਸਕਦਾ ਮੈਂਟਲ ਡਿਸਟਰਬ ਇਹਦੀਆਂ ਦਵਾਈਆਂ ਜੋ ਚੱਲੀਆਂ ਨਸ਼ੇ ਦੀਆਂ ਜਦੋਂ ਇਹਨੂੰ ਪਾਟਿਆ ਹਸਪੀਟਲ ਦਿਖਾਇਆ ਤੇ ਉਸ ਹਾਲ ਪਰ ਦਵਾਈਆਂ ਚੱਲੀਆਂ ਨਹੀਂ ਫਿਰ ਕੁਝ ਤੇ ਫੈਕਟਰ ਆਦਾ ਹੀ ਆ ਨਾ ਉਹ ਕਹਿੰਦਾ ਮਾਤਾ ਰਾਣੀ ਦਾ ਉਪਾਸਕ ਕਾ ਜੈ ਮਾਤਾ ਜੈ ਮਾਤਾ ਦੀ ਬਸ ਜੈ ਮਾਤਾ ਦੀ ਕਬੋ ਜੈ ਸਾਡੇ ਕਮਰੇ ਚ ਨਾ ਟੀਵੀ ਆ ਉਹ ਵੀ ਤੋੜ ਛੱਡਿਆ ਅਸੀਂ ਫੋਨ ਵੀ ਨਹੀਂ ਦੋਨੋਂ ਦੇਰਾਨੀ ਛਾਣੀਆਂ ਉਹ ਧੂਬ ਕੇ ਕੇ ਬੈਠੇ ਰਹਿੰਦੇ ਆ ਕਮਰੇ ਦੇ ਵਿੱਚ ਕਿ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ ਸ਼ਾਮ ਨੂੰ ਇੰਨਾ ਹਜੂਮ ਲੱਗ ਜਾਂਦਾ ਜਿਸਾ ਕੋਈ ਧਰਮਸ਼ਾਲਾ ਹੁੰਦੀ ਜਾਂ ਮੇਰਾ ਘਰ ਇਹਨਾਂ ਘਰ ਘਰ ਨਹੀਂ ਲਿਆ ਸਭ ਕੁਝ ਉਥੇ 100 150 ਬੰਦਾ ਕੋਈ ਲੌਬੀ ਚ ਬੈਠਾ ਦਾ ਕੋਈ ਮੇਰੇ ਡ੍ਰਾਈਂਗ ਰੂਮ ਚ ਬੈਠਾ ਦਾ ਕੋਈ ਕਿਤੇ ਅਸੀਂ ਦੋਨੋਂ ਦਾ ਇੱਕ ਕਮਰੇ ਚ ਦੋ ਬੱਗੇ ਬੈਠੇ ਰਹਿੰਦੇ ਆ ਮੋਬਾਈਲ ਵੀ ਨਹੀਂ ਜਲਾਣਾ ਕੋਈ ਨੀਜ਼ ਵੀ ਨਹੀਂ ਦੇਖਣੀ ਮੇਰੇ ਜੈ ਮਾਤਾ ਦਾ ਗਰੁੱਪ ਦੇਖੋ ਤੇ ਇਹਨਾਂ ਦੇ ਵੱਡੇ ਮੇਰੇ ਜਠਾਨੀ ਆ ਤੇ ਮੈਂ ਕਮਰੇ ਦੇ ਵਿੱਚ ਬੈਠੇ ਰਹਿੰਦੇ ਸੀ ਤੇ ਉਹਨਾਂ ਨੂੰ ਵੀ ਇਹਨੇ ਗਾਲਾਂ ਗੱਡੀਆਂ ਉਹਨਾਂ ਦੇ ਵੀ ਮੂੰਹ ਤੇ ਵੀ ਥੁੱਕਾਂ ਪਾਈਆਂ ਉਹ ਗੰਦਾ ਸੇ ਜਮਾਤਾ ਦੀ ਬੋਲੋ ਤੋ ਉਸੇ ਤੁਹਾਡੇ ਜਿਹੜੇ ਗੁਰੂ ਹੈਗੇ ਉਹਨਾਂ ਨੂੰ ਗਾਲਾਂ ਗੁੱਲਾਂ ਕੱਢੀਆਂ ਇਹਨਾਂ ਨੇ ਉਹਨਾਂ ਦੇ ਜਿਵੇਂ ਕਰਦੇ ਨੇ ਸਨਮਾਨ ਦੀ ਤੌਰ ਤੌਰ ਪਰ ਕੀਤੀ ਤੁਹਾਡੇ ਨਾਲ ਵੀ ਕਦੀ ਪੁੱਟੀਆਂ ਹੋਈ ਮੈਂ ਠੁੱਡ ਮਾਰਦਾ ਸੀਗਾ ਇਸ ਤਰ੍ਹਾਂ ਕਿ ਭਾਈ ਉੱਠ ਉੱਠ ਸਵੇਰੇ ਉੱਠ ਤੇ ਮੁੱਕਾ ਮਾਰ ਇੱਕ ਵਾਰੀ ਮੈਂ ਕਿਹਾ ਤੇ ਮੈਂ ਚੱਲੀਆਂ ਦਿਖਾਣ ਮੇਰੇ ਨੀਲ ਪੈ ਗਿਆ ਮਤਲਬ ਮੇਰੇ ਬਾਹਰ ਦਰਦ ਕੰਦਾ ਜਾ ਜਾ ਸਾਰੀ ਪੁਲਿਸ ਮੇਲ ਮਗਰੀਦੀ ਹੋਈ ਆ ਮਤਲਬ ਉਹ ਕਹਿੰਦਾ ਵੀ ਮੇ ਕੋ ਧੱਕੇ ਨਾਲ ਪਾਉਟ ਹੋਣੀ ਸੈਂਟਰੇ ਉਹ ਨਹੀਂ ਨਹੀਂ ਭਾਜੀ ਮੈਂ ਤਾਂ ਆਦਮੀ ਦੀ ਡੈਥ ਹੋਈ ਮੈਂ ਤਾਂ ਆਪਣੇ ਆਪ ਦੀ ਨਹੀਂ ਸੀ ਜੀ ਮੈਨੂੰ ਇਹ ਦੋ ਪਹਿਲੇ ਇਹਨਾਂ ਕੋਲ ਮੈਰੀ ਪਾਬਰੋਹ ਟਰਨੀ ਸੀ ਮੇਰੇ ਹਸਬੰਡ ਦੇ ਨਾਮ ਤੇ ਕਿਉਂਕਿ ਬੱਚੇ ਚੰਡੀਗੜ੍ਹ ਰਹਿੰਦੇ ਸੀ ਉਹ ਕਹਿੰਦੇ ਸੀ ਮੈਂ ਕੋਈ ਵੀ ਜਗਾ ਵੇਚਣੀ ਹੁੰਦੀ ਆ ਜਾਂ ਲੈਣੀ ਹੁੰਦੀ ਆ ਤੇ ਇਹ ਲਾ ਲੰਦੇ ਸੀ ਆਪਣੇ ਸੇ ਐਸੇ ਨਾ ਦੋਨਾਂ ਬੱਚਿਆਂ ਨੇ ਨਾ ਫਰਵਰੀ ਵਿੱਚ ਨਾ ਫਰਵਰੀ ਵਿੱਚ ਹਾਂ ਮੇਰੇ ਛੋਟੇ ਬੇਟੇ ਤੇ ਵੱਡੇ ਨੇ ਬਟੇ ਨੇ ਕਿਹਾ ਪਹਿਲੇ ਪਾਪਾ ਦੇ ਨਾਮ ਸੀ ਹੁਣ ਮੰਮੀ ਦੇ ਨਾਮ ਕਰ ਦਈਏ ਤੇ ਚਲੋ ਕਰ ਦਿੱਤੇ ਮੈਂ ਤਾਂ ਆਪਣੇ ਆਪ ਹੀ ਨੇ ਛਾਪੇ ਮੈਨੂੰ ਕੋਰਟ ਚ ਲੈ ਕੇ ਗਏ ਆਪੇ ਮੇਰੇ ਕੋਲ ਆਪੇ ਨਾਲ ਨੂੰ ਨਾਲ ਨੇ ਸਾਈਨ ਕੀਤੇ ਸਭ ਕੁਝ ਛਾਪੇ ਕੀਤਾ ਮੈਂ ਤਾਂ ਕੁਛ ਇਹਨਾਂ ਕੋ ਜਬਰਦਸਤੀ ਨਹੀਂ ਕਰਾਇਆ ਅੱਛਾ ਜੀ ਇਹ ਕਿਹੜੇ ਜਗ੍ਹਾ ਤੇ ਰਹਿ ਰਿਹਾ ਹੈ ਉਹ ਤੁਹਾਡੇ ਨਾਮ ਤੇ ਹੈ ਉਹ ਚਾਰਾਂ ਦੇ ਨਾਮ ਤੇ ਹੈ ਸਾਡੇ ਅੱਛਾ ਤੁਹਾਨੂੰ ਕੀ ਲੱਗਦਾ ਕਿ ਇਹ 500 ਰੁਪਈਆ ਇਹਨੇ ਦਿਨਾਂ ਚ ਚੇਂਜ ਹੋ ਗਿਆ ਤਾਂ ਕਾਰਨ ਕੀ ਹੈ? ਕੀ ਉਹ ਸਰ ਉਹ ਉਹ ਇਹੋ ਹੀ ਕਹਿੰਦਾ ਨੰਦਾ ਮੇਰੇ ਗੁਰੂ ਜੀ ਦਾ ਫਰਮਾਨ ਹੈ ਜੈ ਮਾਤਾ ਦੀ ਮੇਰੇ ਗੁਰੂ ਜੀ ਕਾ ਇਹ ਕਹਤੇ ਹੈ ਮੇਰੇ ਗੁਰੂ ਜੀ ਉਹ ਕਹਤੇ ਹੈ ਗੁਰੂ ਜੀ ਕੌਣ ਕਹਿੰਦੇ ਨੇ ਕਦੇ ਹਮਨੇ ਮਿਲੇ ਹਮ ਤਾਂ ਕਹਤੇ ਸੰਬਖਾ ਕੰਦਲ ਹੈ ਉਹਨਾਂ ਨੇ ਤਾਂ ਮੇਰੇ ਇੱਕ ਕਟਣ ਨਾ ਮੇਰੇ ਬਰਥਡੇ ਦਾ ਮੇਰਾ ਕੇਕ ਕਟਣ ਨਾ ਮੇਰੇ ਗੁਰੂ ਜੀ ਨੇ ਮੈਨੂੰ ਤੇ ਦੇਖੋ ਜੀ ਮੈਂ ਜੋ ਮਾਤਾ ਜੀ ਕਿੰਨੇ 4 ਦਸੰਬਰ ਨੂੰ ਮੇਰੇ ਗੁਰੂ ਜੀ ਆ ਰਹੇ 4 25 ਦਸੰਬਰ ਨੂੰ ਹਾਂਜੀ ਹਾਂ ਇਹ ਗੁਰੂ ਜੀ ਕਿਤੇ ਆਪਣੇ ਆਪ ਨੂੰ ਤੇ ਨਹੀਂ ਕੋ ਹੁੰਦਾ ਇਹ ਨਹੀਂ ਬਸ ਐ ਹੋਇ ਕਿ ਅੰਦਰੋਂ ਅੰਦਰ ਮੇਰੇ ਮੇਰੇ ਤਾਂ ਦਰਸ਼ਨ ਕੀ ਆ ਜੀ ਅਮਰੀਕਾ ਕਨ ਅਮਰੀਕਾ ਵੀ ਗਿਆ ਹੈ ਅਮਰੀਕਾ ਤੇ ਅਜੇ ਤੱਕ ਨਹੀਂ ਕਦੀ ਗਿਆ ਫਿਰ ਉਹਨੇ ਐਡਰੈਸ ਦਿੱਤਾ ਹੋਇਆ ਆਪਣੇ ਕਾਡਾਂ ਦੇ ਉੱਪਰ ਕੀ ਪਤਾ ਸਾਨੂੰ ਜੀ ਮੈਂ ਤੇ ਨਾਂ ਕੋਈ ਕੀ ਪਤਾ ਗੰਦਾ ਮੈਨੂੰ ਗੁਰੂਗੱਦੀ ਮਿਲ ਜਾਨੀ ਐ ਮੈਨੂੰ ਕੋਈ ਐਨੇ ਬਿਟਕੋਇਨਾਂ ਕੋਈ ਨਹੀਂ ਐ ਦੀ ਮੈਨੂੰ ਲੱਗਦਾ ਈ ਇਮੇਜਿਨੇਸ਼ਨ ਆ ਮਾਤਾ ਜੀ ਜਿਹੜੀ ਜੀਐਮਟੀ ਨਹੀਂ ਨਹੀਂ ਮੈਨੂੰ ਰੈਸ਼ਨ ਮਤਲਬ ਮਤਲਬ ਐ ਕਿ ਦਿਮਾਗ ਦੇ ਆਪਣੇ ਵਿਚਾਰ ਐ ਨਾ ਅੱਛਾ ਕੋਈ ਕੋਇਨ ਦਾ ਕਿਉਂਕਿ ਹਰ ਮੇ ਬਿਟਕੋਇਨ ਦੀ ਸਰ ਮੈਨੂੰ ਕੁਛ ਨਹੀਂ ਪਤਾ ਬਿਟਕੋਇਨ ਹੁੰਦੇ ਕੀ ਐ ਤੁਹਾਡੇ ਹਸਬੰਦ ਨੇ ਬਿਟਕੋਇਨ ਦੇ ਖਰੀਦੇ ਸੀ ਕਿਤੇ ਨਹੀਂ ਨਹੀਂ ਕਦੀ ਵੀ ਨਹੀਂ ਉਹ ਤੇ ਕਦੀ ਸ਼ੇਅਰ ਨਹੀਂ ਸੀ ਉਹਨਾਂ ਨੇ ਕਦੀ ਖਰੀਦੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕਦੀ ਮੈਂ ਸ਼ੇਅਰ ਦਾ ਵੀ ਕੰਮ ਕਰਾਂ ਜਾਂ ਮੈਂ ਕਦੀ ਕੁਛ ਕਰਾਂ ਉਹਨਾਂ ਨੇ ਕਦੀ ਨਹੀਂ ਕੁਛ ਉਹਨਾਂ ਦੀ ਪ੍ਰਾ ਹਾਂ ਜਿ ਮੈਰਿਡ ਹੈ ਵਾਈਫ ਵੀ ਆਦੀ ਚਲੀ ਗਈ ਦੀ ਆ ਇਹਦਾ ਵੇ ਉਹ ਐਸੀ 2010 ਵਿੱਚ ਇਹ ਕੋਈ ਬੇਟੀ ਹੈਗੀ ਹੈ ਇੱਕ ਬੇਟੀ ਹੀ ਹੈ ਕਿਉਂਕਿ ਜਿੱਦਾਂ ਕਿ ਲੋਕਾਂ ਨੂੰ ਸ਼ਰਾਬ ਦੇੰਦਾਂ ਦੇ ਕਿ ਮੈਂ ਤੁਹਾਨੂੰ ਸ਼ਰਾਬ ਦੇਣਾ ਤੁਹਾਡੇ ਘਰ ਬੇਟੀ ਹੋਵੇ ਇਹ ਹੁਣ ਇਹ ਉਹਦੀ ਥੋੜੇ ਦਿਨ ਪਹਿਲੇ ਹੀ ਹੁਣੇ ਮੇਰੇ ਕੋਲ ਹੈਗੀ ਆ ਪ੍ਰੂਫ ਹੈ ਮੇਰੇ ਕੋਲ ਉਹ ਕਹਿੰਦਾ ਰਿਹਾ ਕਿ ਮੈਂ ਆਪਣੀ ਬੇਟੀ ਦੇ ਟੁਕੜੇ ਟੁਕੜੇ ਕਰ ਦਿੱਤੇ ਸੀ ਛੋਟੇ ਛੋਟੇ ਟੁਕੜੇ ਜੇ ਇਹ ਇੰਝ ਕਹਿੰਦਾ ਰਿਹਾ ਮੇਰੇ ਕੋਲ ਪੂਰਾ ਪ੍ਰੂਫ ਹੈ ਗੈਚਾ ਤੇ ਇਹ ਦੇਖੋ ਆਪ ਇੱਕ ਬੇਟੀ ਹੈ ਤੇ ਲੋਕਾਂ ਨੂੰ ਸ਼ਰਾਬ ਦੇਣ ਦੇ ਅਰੇ ਨਹੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਨਹੀਂ ਆ ਬੇਟੀ ਹੈਗੀ ਹੈ ਇੱਕ 10 ਸਾਲ ਦੀ ਹੈ ਵਾਈਫ ਛੱਡ ਕੇ ਗਈ ਕਾਰਨ ਵਾਈਫ ਛੱਡ बस ओदे नाल ਵੀ ਐਸਟੇਂ ਸੀ ਉਹਦੇ ਆ ਵੀ ਸਾਰਾ ਕੁਝ ਖਾ ਪੀ ਗਿਆ ਉਹਦਾ ਵੀ ਸਾਰੇ ਬੜੇ ਅੱਛੇ ਘਰ ਦੀ ਸੀ ਇੰਗਲੈਂਡ ਦੀ ਸੀ ਉਹ ਦੇਖਿਆ ਗਈ ਇੰਡੀਆ ਨਹੀਂ ਸੀ ਮੈਂ ਜੀ ਬਸਲਾ ਨਾਲ ਆ ਕੇ ਮਸਲਾ ਬਸਲਾ ਨਾਲ ਆ ਕੇ ਬਸਲਾ ਜਿਹੜੀ ਜ਼ਮੀਨ ਜਾਇਦਾਦ ਆ ਹਰ ਉਹ ਉਹ ਹੋਣਾ ਚਾਹੁੰਦਾ ਤੁਹਾਡੇ ਕੋਲ ਤੁਹਾਡਾ ਤੁਹਾਡੇ ਜਾਇਦਾਦ ਤੇ ਕਬਜ਼ਾ ਕਰਨਾ ਚਾਹੁੰਦਾ ਨਹੀਂ ਉਹ ਹਾਂ ਕੰਦਾ ਮੈਨੂੰ ਮੈਂ ਦੇ ਦੇ ਮੈਨੂੰ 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 ਆਪਣੇ ਮਤਲਬ ਮੇਰੇ ਹਿੱਸੇ ਦਿਓ ਤੇ ਬਾਕੀ ਮੈਂ ਕਿਹਾ ਮੈਂ ਤੇ ਉਹਨੂੰ ਛੋਟੇ ਨੂੰ ਵੀ ਤੇ ਦੇਣਾ ਨਾ ਤੁਸੀਂ ਆਪਚ ਆਰਾਮ ਨਾ ਲਗੋ ਉਹ ਹਾਂ ਉਹਨੂੰ ਹੜਾ ਮੈਨੂੰ ਇੱਕ ਵਾਰੀ ਮੈਂ ਹੜਕ ਲਾਵਾਂ ਬਸ ਮੰਮੀ ਜੀ ਤੁਸੀਂ ਅਮਰੀਕਾ ਰਹੇ ਹੋ ਅਮਰੀਕਾ ਅਰੇ ਜ਼ਿੰਦਗੀ ਚ ਨਹੀਂ ਗਿਆ ਕਦੀ ਅਮਰੀਕਾ ਪਤਾ ਹੀ ਨਹੀਂ ਰਾਤ ਮਸਲਾ ਆਇਆ ਉੱਤੀ ਹੋਇਆ ਸੀ ਕਦੋਂ ਕੁੱਛਿਆ ਤਾਂ ਡੋਏ ਹਾਂ ਰਾਤੀ ਸੀ ਨਾ ਇਹ ਰਾਤ ਲਈ ਦਾ ਮਾਫੀ ਨਾਮਾ ਹਾੜਾ ਰਾਤੀ ਐ ਅਸੀਂ ਸਾਰੇ ਬੈਠੇ ਸੀ ਆਪਣੇ ਮੇਰੇ ਕੋਲ ਰਾਜੇ ਜੀ ਤਾਂ ਦਿਖਾ ਦਿਓ ਹੱਥ ਅੱਜ ਵਰਗੀ ਖਾ ਲਾ ਦਿਓ ਸਾਰਿਆਂ ਨੂੰ ਦਿਖਾ ਦਿਓ ਰਾਤੀ ਕੀ ਹੋਇਆ ਗਿਆ ਦੱਸੋ ਰਾਤੀ ਦੱਸਣੀ ਰਾਤੀ ਹਮ ਅਸੀਂ ਨਾ ਆਪਣੇ ਮੈਂ ਮਾਇਕੇ ਆ ਤੇ ਮਾਇਕੇ ਤੋਂ ਨਾ ਕਿੰਨੇ ਸਕਸਸ ਹੋ ਗਏ ਐ ਦੱਸਣੀ ਆ ਪਰ ਮਾਇਕੇ ਅਸੀਂ ਦਾ ਸਾਡੇ ਖਾਣਾ ਖੁਣਾ ਸਿਖਾ ਹੀ ਦੇ ਸੀ ਤੇ ਦਰਵਾਜ਼ਾ ਮਾਨਸੀ ਤੇ ਦਰਵਾਜ਼ਾ ਖੋਲੇ ਇੱਕਦਮ ਅੰਦਰ ਤੇ ਦੋ ਨਾਲ ਉਹ ਐਡੇ ਗਨਮੈਨ ਪਿੱਛੇ ਨਾਲ ਹੀ ਖੜੇ ਆਦੇ ਤੇ ਆਓ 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 ਉਹ ਕੰਦੇ ਉਹ ਨਾਮ ਤੁਸੀਂ ਕਿਸ ਤਰ੍ਹਾਂ ਆਇਓ ਕਿਸਾ ਨਹੀਂ ਅਸੀਂ ਐਨੇ ਗਨਮੈਨ ਦੀ ਉਹ ਲਿੱਤੀ ਪਿਸਟਲ ਤੇ ਅਸੀਂ ਕਹਾ ਸਾਰੇ ਅਸੀਂ ਡਰ ਗਏ ਸਾਰਿਆਂ ਨੇ ਕਿਹਾ ਵੀ ਚਲੋ ਬਾਹਰ ਚਲੋ ਤੁਸੀਂ ਇੱਥੇ ਕਿਸਲਾ ਬਿਨਾ ਇਜਾਜ਼ਤ ਤੋਂ ਸਾਡੇ ਘਰ ਆ ਗਏ ਹੋ ਸਾਰਿਆਂ ਨੇ ਪੁੱਛਿਆ ਨੂੰ ਤੁਸੀਂ ਕਿਸਾ ਬਿਨਾ ਇਜਾਜ਼ਤ ਅੰਦਰ ਆ ਗਏ ਹੋ ਜਾਂ ਕਿਸਾ ਬਾਹਰ ਨਿਕਲੋ ਬਾਹਰ ਨਿਕਲੋ ਤੇ ਸਾਨੂੰ ਤੇ ਆਪਸਾਂ ਡਰ ਪੈ ਗਿਆ ਕਿ ਸਾਨੂੰ ਕਿਤੇ ਗੋਲੀ ਗੁਲੀ ਨਾਲ ਕੋਈ ਮਾਰ ਦੇਵੇ ਫਿਰ ਬਾਹਰ ਜਾ ਕੇ ਇਹਨਾਂ ਦਾ ਬਚੋਇਆ ਫੇਰ ਇਹਨੇ ਉਥੇ ਲੈ ਗਏ ਪੁਲਿਸ ਆਈ ਪੁਲਿਸ ਫੇਰ ਇਹਨਾਂ ਨੂੰ ਉਥੇ ਲੈ ਗਏ ਕੀ ਤੁਹਾਨੂੰ ਆ ਕੇ ਕੀ ਕਿਹਾ ਮਨੂੰ ਆ ਕੇ ਆਇਆ ਕਿ ਬਸ ਉਹ ਤੁਸੀਂ ਦੁਪੈ ਸਾਈਨ ਨਹੀਂ ਨਾ ਕੀਤਾ ਤਾਂ ਸਾਈਨ ਕਰੋ ਸਾਈਨ ਕਰੋ ਚੱਕਾਂ ਤੇ ਦਿਓ ਜਿਹੜੇ ਚੈੱਕ ਤੇ ਸਾਈਨ ਕਰਨੇ ਦੱਸਿਆ ਸੀ ਕਿ ਇਹਨੇ ਤੁਹਾਨੂੰ ਗਨ ਪੁਆਇੰਟ ਤੇ ਲਿਆ ਵੀ ਤਮ ਕੀ ਬੰਦੂਕ ਹਾਂਜੀ ਹਾਂਜੀ ਉਹ ਵੀ ਕੀਤਾ ਇਹਨੇ ਬੰਦੂਕ ਉਹਦੀ ਜੋ ਹੌਲੀ ਗਨ ਮੈਨ ਦੀ ਹਾਂਜੀ ਤੇ ਉਹਦੇ ਤੋਂ ਕਿੰਨੇ ਜਣੇ ਆਏ ਸੀ ਰੱਦ ਤੋਂ ਕੋ ਗਨਮੈਨ ਸੀ ਇੱਕ ਪ੍ਰੈਸ ਰਿਪੋਰਟਰ ਸੀ ਇੱਕ ਡਰਾਈਵਰ ਸੀ ਤੇ ਇੱਕ ਸਮਝੋ ਆ ਤੁਸੀਂ ਨਾ ਪ्रेस ਰਿਪੋਰਟਰ ਦਾ ਕਿੱਥਾ ਮਸਲਾ ਕਿੱਥੇ ਹੋਇਆ ਇਹ ਪਟੇਲ ਚ ਪ्रेस ਰਿਪੋਰਟਰ ਵੀ ਕੀ ਰੋਲ ਸੀ ਉਹਨੇ ਵੀ ਕੁਝ ਕੀਤਾ ਪਟੇਲ ਨਾ ਪਟੇਲ ਪ्रेस ਰਿਪੋਰਟਰ ਤੇ ਮੈਨੂੰ ਨਹੀਂ ਲੱਗਦਾ ਪ्रेस ਰਿਪੋਰਟਰ ਹੋਏਗਾ ਉਹ ਤੇ ਮੈਂ ਕਈ ਵਾਰੀ ਘਰ ਦੇਖਿਆ ਆਪਣੇ ਆਪਣੇ ਘਰ ਟਿੱਕਾ ਲਾਇਆਦਾ ਉਹਨੇ ਹੁੰਦਾ ਤੇ ਉਹ ਕਈ ਵਾਰੀ ਅੰਦਰ ਬਾਹਰ ਜਾਉ ਤੇ ਉਹ ਹੁੰਦਾ ਸੀ ਉੱਥੇ ਤੇ ਨਾਮ ਨਾਮ ਪਤਾ ਜੀ ਰਾਜਾ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੀ ਮਾ ਵੱਲੋਂ ਮੈਨੂੰ ਕੋਈ ਦਵਾਈਆਂ ਖੋਈ ਜਾਂਦੀਆਂ ਸੀ ਜਿਸ ਕਰਕੇ ਬਣਾ ਡਿਪਰੈਸ਼ਨ ਬੱਚੇ ਦਵਾਈਆਂ ਸਿਰਫ ਪਟਿਆਲਾ ਹਸਪੀਟਲ ਵਾਲਿਆਂ ਨੇ ਜਿਹੜੀਆਂ ਦਿੱਤੀਆਂ ਸੀ ਉਹ ਹੀ ਆ ਨੁਕੋਂਦੀ ਸਮਾਂ ਉਹ ਹੀ ਖੋਆਂੀਆਂ ਸੀ ਤੁਸੀਂ ਕੋਈ ਹੋਰ ਤਰ੍ਹਾਂ ਨਹੀਂ ਦਾ ਵਿਗ੍ਰਹਿ ਦੇਖਿਆ ਜਿਨ੍ਹਾਂ ਨੂੰ ਨੇ ਪੁੱਛਦਾ ਜੈ ਮਾਤਾ ਦੇ ਜੈ ਮਾਤਾ ਦੀ ਕਿਹੜੀ ਮਾਤਾ ਨਹੀਂ ਪੁੱਛਦਾ ਕੁਝ ਵੀ ਵਿਗ੍ਰਹਿ ਵਗੈਰਾ ਕਦੀ ਜੈ ਮਾਤਾ ਦੀ ਤਾਂ ਮਾਤਾ ਸ਼ੇਰ ਮੈਂਨੂ ਤੇ ਇਹਦੇ ਕਮਰੇ ਸ਼ੇਰਨੀ ਵਾਲੀ ਮਾਤਾ ਜੀ ਕੀ ਪਤਾ ਇਹਦਾ ਐਜੀ ਕੀ ਪਤਾ ਕਿਹੜੀ ਮਾਤਾ ਆ ਗਈ ਹੈ ਲੇਕਿਨ ਮੈਂ ਇਹਦੇ ਕਮਰੇ ਚ ਕਦੀ ਇੱਧਰ ਕਬੈਰ ਨਹੀਂ ਪਾਇਆ ਮੈਨੂੰ ਮੈਨੂੰ ਕਹਿੰਦਾ ਜੜੀ ਤੂੰ ਚੀਜ਼ ਨੂੰ ਹੱਥ ਲਾਵੇਂਗੀ ਉਹ ਸ਼ੁੱਧਾ ਸ਼ੁੱਧਲ ਦੱਸੇ ਬਾਹਰ ਮਾਂ ਦੇ ਕਿ ਸਭ ਤੋਂ ਪਹਿਲਾਂ ਮਾਂ ਇੱਕ ਰੱਬ ਦਾ ਰੂਪ ਹੈ ਹਾਂਜੀ ਹਾਂਜੀ ਮਾਰਦਾ ਕੁੱਟਦਾ ਪਰ ਦੂਜੇ ਭਗਵਾਨਾ ਮਾਤਾ ਨੂੰ ਮਾਰਦਾ ਬੱਸ ਇਹ ਹੋਈ ਨਾ ਜੈ ਮਾਤਾ ਦੀ ਜੈ ਮਾਤਾ ਹਾਂ ਉਹ ਜਾਂ ਉਹ ਛੋਟੇ ਛੋਟੇ ਜਿਹੜੇ ਲੋਕੀ ਉਹ ਖਾਣ ਆਂਦੇ ਆ ਜਿਹੜੇ ਮਤਲਬ ਕੁੜੀਆਂ ਪਾੜੀਆਂ ਉਹਨਾਂ ਦੇ ਤਾਂ ਸਭ ਦੇ ਪੈਰੀ ਹੱਥ ਲਾਂਦਾ ਤੇ ਮੈਨੂੰ ਤਾਂ ਡੈਨ ਡੈਨ ਕਹਿੰਦਾ ਉਹ ਛੋਟੇ ਛੋਟੀਆਂ ਉਹ ਕੰਜਕਾਂ ਗਈਆਂ ਨਾ ਜੜੀਆਂ ਉਹਨਾਂ ਕੋਲ ਉਹ ਕਹਿੰਦਾ ਮੈਂ ਕਹਾਂ ਤੂੰ ਕਾਕੇ ਐਨੀ ਵੱਡੀ ਐਨੀ ਜ਼ੋਰ ਦੀ ਨਾ ਗਿਆ ਤਾਂ 4 ਵਜੇ ਮੈਂ ਅਸੀਂ ਦਵਾਈਆਂ ਖਾ ਕੇ ਸੁੱਤੇ ਹੁੰਨੇ ਆ ਤੂੰ ਮੂੰਹ ਚ ਕਿਆ ਕਹਿੰਦਾ ਜੋ ਮੇ ਕੋ ਮਾਤਾ ਰਾਣੀ ਦਾ ਨਾਮ ਨਹੀਂ ਲੈਣੇ ਦਿੱਤੇ ਬੋਲੋ ਕੌਣ ਹੈ ਸਾਰੀ ਦੁਨੀਆ ਜੜੀ ਵੀ ਉਹ ਤੇ ਕੁੜੀ ਡੈਂ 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 میرے کو ویڈیو بھی پتہ نہیں کس طرح ڈلیٹ ہو گیا چاہتا ہے بس جس طرح میں کر کے آیا لیکن چنڈی گڑھ کی ਚੰਡੀਗੜ੍ਹ ਮੈਂ ਕਿਹੜਾ ਚੰਡੀਗੜ੍ਹ ਦਾ ਰਾਜ ਕੀਤਾ ਸਦਾ ਮੈਂ ਚੰਡੀਗੜ੍ਹ ਤੇ ਰਾਜ ਕੀਤਾ ਰਾਜਾ ਸੀ ਮੈਂ ਚੰਡੀਗੜ੍ਹ ਦਾ ਤੇ ਮੈਂ ਕਿਹਾ ਆਇਆ ਤੇ ਤੂੰ ਭੁੱਖਾ ਹੋ ਕੇ ਸੀ 10000 ਰੁਪਏ ਆ ਲੈ ਮੈਂ ਪੀ ਤੇ ਉਮਰ ਕਿੰਨੀ ਹੈ ਜਨਮ ਹੋਇਆ ਅਦਾ 25 12 1981 ਸੀ ਇਹਨੇ ਆਪਣਾ ਫੇਕ ਆਈਡਿਟੀ ਕਾਰਡ ਆਧਾਰ ਕਾਰਡ ਬਣਾਇਆ ਜਿਸ ਦੇ ਵਿੱਚ 2072 ਰੱਖਿਆ ਤੇ ਕਿਹਾ ਕਿ ਮੈਂ ਮੇਰਾ ਵਿਆਹ ਹੋਣਾ ਮੈਂ 4-7 ਕੁੜੀ ਨੂੰ ਵਾਦੀ ਵੀ ਲਾਇਆ ਪਰ ਇੱਕ ਪਾਸੇ ਕਿਹਾ ਮੇਰਾ ਵਿਆਹ ਨਹੀਂ ਹੋਇਆ ਪਰ ਦੂਸਰੇ ਪਾਸੇ ਦਾ ਵਿਆਹ ਵੀ ਹੋਇਆ ਹੋਇਆ ਜੀ ਅਦਾ ਵਿਆਹ 2010 ਚ ਹੋਇਆ ਸੀਗਾ ਆ 7 ਸਾਲ 2017 ਦੇ ਵਿੱਚ ਇਹਦੀ ਵਾਈਫ ਗਈ ਸੀ ਤੋ ਉਹ ਵੀ ਦੁਖੀ ਹੋ ਗਈ ਸੀ ਕਿਉਂਕਿ ਆਮ ਉਹਦਾ ਵੀ ਸਾਰਾ ਪੈਸਾ ਇਹਨੇ ਖਾਪੀ ਛੱਡਿਆ ਉਹਦਾ ਵੀ ਸਾਰਾ ਪੈਸਾ ਬਾਹਰ ਚੋਂ ਬਾਹਰ ਕੀਤੀ ਗਿਆ ਇਹ ਕਿਤੇ ਵੀ ਕਿੱਲੇ ਨਹੀਂ ਗਿਆ ਕਿੱਲੇ ਨਹੀਂ ਗਿਆ ਸਵਾ ਸਾਲ ਜਿੱਕਰ ਸਾਡੇ ਇਹਦੀ ਕੈਂਟਰੀ ਕਿੱਥੇ ਗਈ ਇਹਦੀ ਫੈਮਲੀ ਚਲੀ ਗਈ ਫੈਮਲੀ ਕਿੱਥੇ ਰਹਿੰਦੀ ਵੀ ਰਹਿਣੇ ਨਾਮ ਦਿੱਤੋ ਆ ਗਿਆ ਇਹਨੇ ਆਪੇ ਬਣਾਇਆ ਤਾਂ ਮੈਂ ਥੋੜਾ ਪਾਇਆ ਦਾ ਨਾਮ ਇੱਕ ਨਵਾਂ ਧਾਰਕ ਬਣ ਆ ਗਿਆ 2000 ਦਾ ਜਗਾ ਧਮਾਨਾ ਦੀਆਂ ਬੇਦਮੀਆਂ ਕਰ ਰਿਹਾ ਹੈ ਗਲਤ ਅਕ ਕੱਢ ਰਿਹਾ ਸਤ ਮੰਦੇ ਬੋਲਦਾ ਸਾਰਾ ਉਸ ਘਰ ਵੀ ਬੋਲਦਾ ਉਹ ਭਗਵਾਨ ਵੀ ਸੁਨੂ ਨੋ ਭਗਵਾਨ ਸ਼ਿਵੀ ਜੀ ਨੂੰ ਮੈਂ ਉਹਨਾਂ ਦਾ ਗੋਦਾ ਫੜ ਕੇ ਆਇਆ ਤਰ੍ਹਾਂ ਦਾ ਸਾਰਿਆਂ ਨੂੰ ਹਾਂਜੀ ਤੇ ਮੈਂ ਕਹਿੰਨੀ ਆ ਮਗਰ ਹਾਂ ਭਗਵਾਨ ਜੀ ਮਾਫ ਕਰਨਾ ਇਹਨੂੰ ਮਾ ਮਾ ਨਾ ਹਾਂ ਜਿਹੜਾ ਇੱਕ ਨਵਾਂ ਧਾਰਕਟ ਬਣਾਇਆ ਗਿਆ 2015 ਦੀ ਜਾਣਕਾਰੀ ਗਈ ਤੁਹਾਨੂੰ ਮੈਨੂੰ ਨਹੀਂ ਪਤਾ ਮੈਂ ਦੀ ਦੁਆ ਤੋਂ ਠੀਕ ਹੈ ਇਸ ਤੋਂ ਮੀਆਂ ਵੀ ਜੇ ਵੀਡੀਓ ਸਾਹਮਣੇ ਆ ਰਹੀ ਹੈ ਮਾਲੂਮ ਕਿੰਨਾ ਪਤਾ ਕੀ ਹੈ ਮੈਂ ਤੇ ਤੁਹਾਡਾ ਦਿਲੋਂ ਤਰੀ ਆ ਜਿੱਦਾਂ ਮਰਜੀ ਮੈਂ ਮੈਂ ਐਸੇ ਕਰਕੇ ਨੇ ਮਤਲਬ ਕਿ ਕਦਰ ਨਹੀਂ ਰਹੀ ਕਿ ਮੇ ਚਲ ਅਸੀਂ ਬੱਚਾ ਮੈਨੂੰ 4 ਸਾਲ ਸੁਬਹ ਨਾਲ ਸੁੱਕ ਸੁੱਕੇ ਲਿੱਤਾ ਸੀ ਨੰਗੇ ਪੈਰੀ ਮੈਂ ਮਾਤਾ ਤੇ ਕਹੀ ਸੀ